Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਰੰਗਾਂ ਦੇ ਵਿੱਚ ਤੌਲੀਏ ਜੀ, ਬਹੁਤ ਹੀ ਵਧੀਆ ਹੈਵੀ ਕੁਆਲਿਟੀ ਦੇ ਉੱਤੇ ਮਾਲ ਆ ਗਿਆ ਜੀ। ਕਈ ਕਸਟਮਰ ਮੁੜ ਕੇ ਗਏ ਸੀਗੇ, ਇਹਦੇ ਵਿੱਚ ਸਾਡੇ ਕੋਲ ਤੌਲੀਏ ਖਤਮ ਹੋ ਗਏ ਸੀਗੇ। ਜਿੰਨੇ ਮਰਜ਼ੀ ਲਿਜਾ ਸਕਦੇ ਹੋ ਜੀ। ਇਹ ਬਿਲਕੁਲ ਮਖਮਲ ਵਰਗਾ ਕੱਪੜਾ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਜੀ, ਹੈਵੀ ਕੁਆਲਿਟੀ ਦੇ ਉੱਤੇ ਕੱਪੜਾ ਆਇਆ ਹੋਇਆ ਜੀ। ਇਹ ਪੂਰੇ ਵੱਡੇ ਸਾਈਜ਼ ਦਾ ਹੈਗਾ। ਮਾਰਕੀਟ ਦੇ ਵਿੱਚ ਵਿਕੇ 150 ਦਾ, ਵਿਕੇ 200 ਦਾ, ਸਾਡਾ ਰੇਟ ਸਿਰਫ 100 ਰੁਪਈਆ ਕਰਤਾ ਜੀ ਇਹ ਸੇਲ ਮੇਲੇ ਉੱਤੇ 100 ਰੁਪਈਏ ਦੇ ਵਿੱਚ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। 100 ਰੁਪਈਏ ਦਾ ਪੀਸ ਕਰਤਾ ਜੀ। ਰੰਗ ਦੇਖੀ ਚੱਲੋ, ਡਿਜ਼ਾਈਨ ਦੇਖੀ ਚੱਲੋ। ਜਿਹੜੇ ਕੋਈ ਭੈਣ ਭਰਾ ਮੁੜ ਕੇ ਗਏ ਸੀਗੇ, ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਹੋ ਜੀ। ਬਹੁਤ ਹੀ ਇਕੱਠਾ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ ਹੁਣ। ਚਾਹੇ 100 ਪੀਸ, ਚਾਹੇ 200 ਪੀਸ ਲੈ ਜਾਓ ਜੀ, ਜਿੰਨੇ ਮਰਜ਼ੀ ਲਿਜਾ ਸਕਦੇ ਹੋ ਪੀਸ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਵਧੀਆ ਵਧੀਆ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਡਿਜ਼ਾਈਨਿੰਗ ਦੇਖੀ ਚੱਲੋ, ਹਰ ਇੱਕ ਡਿਜ਼ਾਈਨ ਦਾ ਤੁਹਾਨੂੰ ਇੱਕ ਅੱਧਾ ਪੀਸ ਦਿਖਾ ਰਹੇ ਹਾਂ ਖੋਲ੍ਹ ਕੇ ਫਿਲਹਾਲ, ਤੇ ਪੀਸ ਚਾਹੇ ਜਿੰਨੇ ਮਰਜ਼ੀ ਲੈ ਲਓ ਜੀ। ਇਹਦੇ ਵਿੱਚ ਇੱਕ ਨਾਲ ਦੇ 100 100, 200 200 ਪੀਸ ਆਇਆ ਹੋਇਆ ਇਹਦੇ ਵਿੱਚ। ਹਰ ਇੱਕ ਰੰਗ ਦਾ, ਹਰ ਇੱਕ ਡਿਜ਼ਾਈਨ ਦਾ ਇੱਕ ਨਾਲ ਦਾ ਜੀ ਇਕੱਠਾ 100 100 ਪੀਸ ਪਹੁੰਚ ਚੁੱਕਿਆ ਜੀ, ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਪਹੁੰਚ ਗਿਆ ਜੀ। ਸਿਰਫ 100 ਰੁਪਏ ਪੀਸ ਕਰਤਾ ਜੀ ਇਹ। ਕੱਪੜਾ ਦੇਖੋ ਜੀ, ਪੂਰਾ ਵਧੀਆ ਮਖਮਲ ਵਰਗਾ ਜੀ। ਪਹਿਲਾਂ ਵਾਲੀ ਕੁਆਲਿਟੀ ਨਾਲੋਂ ਵੀ ਬਹੁਤ ਹੈਵੀ ਕੁਆਲਿਟੀ 'ਚ ਮਾਲ ਆਇਆ ਹੋਇਆ ਜੀ ਇਹ ਸਾਰਾ। ਸਪੈਸ਼ਲ ਆ ਗਿਆ ਜੀ ਰੱਖੜੀ ਸੇਲ ਮੇਲੇ ਦੇ ਉੱਤੇ ਜੀ। ਰੱਖੜੀ ਸੇਲ ਮੇਲੇ ਦੇ ਉੱਤੇ ਜੀ 100 ਰੁਪਏ ਦਾ ਟਾਵਲ ਪੂਰਾ ਵਧੀਆ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 150 150 ਦਾ ਤੌਲੀਆ ਵਿਕਦਾ ਜੀ। ਪਹਿਲਾਂ ਸਾਡੇ ਕੋਲ ਵੀ ਸੇਲ ਦੇ ਉੱਤੇ 150 ਦਾ ਹੀ ਸੀਗਾ ਇਹ, 300 ਦੇ ਦੋ ਲੱਗੇ ਸੀਗੇ। ਮਾਲ ਇਕੱਠਾ ਕੁਆਂਟੀਟੀ 'ਚ ਲੈਣ ਕਰਕੇ ਸਿਰਫ 100 ਰੁਪਏ ਦਾ ਕਰਤਾ ਜੀ ਇਹ। 100 ਰੁਪਏ ਦੇ ਵਿੱਚ ਪੀਸ ਦੇਖੀ ਚੱਲੋ, ਕਿੰਨੇ ਸ਼ਾਨਦਾਰ ਕੁਆਲਿਟੀ ਆਈ ਹੋਈ ਹੈ ਇਹਦੇ ਵਿੱਚ। ਸ਼ਾਨਦਾਰ ਕੁਆਲਿਟੀ ਦੇ ਵਿੱਚ 100 ਰੁਪਏ ਦਾ ਪੀਸ ਤੌਲੀਏ ਦਾ ਕਰਤਾ ਜੀ ਇਹ। 100 ਰੁਪਏ ਦੇ ਵਿੱਚ ਜੀ। ਬਹੁਤ ਹੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ ਤੇ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਹੈ ਜੀ ਇਹਦੇ ਵਿੱਚ। ਡਿਜ਼ਾਈਨ ਸਾਰੇ ਦੇਖੀ ਚਲੋ ਜੀ, ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ।
ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਡਿਜ਼ਾਈਨਿੰਗ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾਉਣਾ ਹੋਵੇ, ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਛੇਤੀ ਆਓ, ਸਾਵੇਂ ਡਿਜ਼ਾਈਨ ਲੈ ਕੇ ਜਾਓ ਜੀ। ਬਹੁਤ ਹੀ ਆਹ ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਸਾਰੇ ਦਿਖਾਉਣੇ ਜੀ ਹੁਣ। ਬਹੁਤ ਹੀ ਜ਼ਿਆਦਾ ਕੁਆਂਟੀਟੀ ਮਾਲ ਪਹੁੰਚ ਚੁੱਕਿਆ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ। ਇਹ ਦੇਖੋ, ਇਹ ਬੰਡਲਾਂ ਦੇ ਬੰਡਲ ਪਹੁੰਚ ਚੁੱਕੇ ਜੀ ਮਾਲ ਦੇ। ਇਹਦੇ ਵਿੱਚ ਬੰਡਲਾਂ ਦੇ ਬੰਡਲ ਪਹੁੰਚ ਚੁੱਕੇ ਨੇ ਜੀ। ਚਾਹੇ 100 ਪੀਸ ਲਓ ਇੱਕ ਨਾਲ ਦਾ, ਚਾਹੇ 50 ਪੀਸ ਲਓ ਇੱਕ ਨਾਲ ਦੇ ਜੀ। ਬਹੁਤ ਕੁਆਂਟੀਟੀ ਮਾਲ ਪਹੁੰਚ ਚੁੱਕਿਆ ਜੀ। ਰੱਖੜੀ ਸੇਲ ਮੇਲੇ ਦੇ ਉੱਤੇ ਸਿਰਫ 100 ਰੁਪਏ ਦਾ ਤੌਲੀਆ ਕਰਤਾ ਜੀ ਇਹ, 100 ਰੁਪਏ ਦੇ ਵਿੱਚ। ਰੱਖੜੀ ਸੇਲ ਮੇਲੇ ਉੱਤੇ 100 ਰੁਪਏ ਦੇ ਵਿੱਚ ਜੀ ਪੀਸ। ਆਹ ਲਓ ਜੀ, ਪੂਰਾ ਇਹਦੇ ਵਿੱਚ ਘੱਟ ਤੋਂ ਘੱਟ ਸਾਡੇ ਕੋਲੇ 100 ਦਰਜਨ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। 1000-1200 ਪੀਸ ਪਹੁੰਚ ਚੁੱਕਿਆ ਹੈ ਜੀ। ਇੱਕ ਰੰਗ ਦਾ 100-100 ਪੀਸ ਹੈਗਾ ਘੱਟ ਤੋਂ ਘੱਟ। ਕੋਈ ਹੋਲਸੇਲ ਦੇ ਵਿੱਚ ਭੈਣ ਭਰਾ ਨੇ ਦੁਕਾਨਦਾਰੀ ਵਾਸਤੇ ਇਕੱਠੇ ਲੈਣੇ ਤੇ ਜਿੰਨੇ ਮਰਜ਼ੀ ਲੈ ਸਕਦਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਦੇਖੀ ਚਲੋ ਜੀ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.